ਮੇਰੀ ਗੱਲ ਸੁਣ ਭਾਜੀ।
ਮੇਰੇ ਵਿਆਹ ਦੇ ਵਿੱਚ ਚੋਰੀ ਦੀ ਤਿਆਰੀ ਹੋਣ ਡਈ ਆ।
ਇਹ ਸਲਾਹ ਦੇ ਸਲਾਹ।
ਮਗਰੋਂ ਦੀ ਉਹ ਵੀ ਲੰਘ ਗਏ ਆ, ਵੇਂਹਦੇ ਵੇਂਹਦੇ ਉਹ ਗੁਆਂਢੀ ਨਾ ਹੋਣਗੇ।
ਆਹੋ।
ਸਲਾਹ ਹੁੰਦੀ ਸਲਾਹ।
ਮੇਰੇ ਵਿਆਹ ਦੇ ਵਿੱਚ ਹੀ ਘਰ ਲੁੱਟਣ ਆ ਗਏ ਆ।
ਨਹੀਂ, ਜਦੋਂ ਉਹ ਡਾਇਲੌਗ ਜਿਹੜਾ ਪਹਿਲਾਂ ਦੱਸਿਆ। ਬਲੌਗ ਬਣਾ ਲਓ ਜੀ, ਮੇਰੇ ਘਰ ਹੋਣ ਲੱਗੀ ਚੋਰੀ।
ਲਓ ਜੀ, ਓਏ ਇੱਧਰ ਦੇਖੋ। ਲਓ ਜੀ, ਗੱਲ ਸੁਣੋ ਜੀ, ਆ ਮੇਰੇ ਘਰ ਹੋਣ ਲੱਗੀ ਚੋਰੀ।
ਇਹ ਫੜ ਲੈ ਚੋਰ।
ਚੋਰ ਅਸੀਂ ਰੰਗੇ ਹੱਥੀਂ ਫੜ ਲਿਆ।
ਆਈਡੀਆ ਵੀ ਦੇਣ ਲੱਗੇ ਆ, ਪਰ ਇਹ ਕੰਬਲ ਕੁੱਟ ਵੀ ਹੋਣੀ ਨਾਲ।
ਮੈਂ ਨਾ ਚਪੇੜ ਬਹੁਤ ਰੀਹ ਨਾ ਫੇਰਨੀ, ਅਸੀਂ ਆਉਣਾ ਐਂਡ ਤੇ ਪੂਰਾ ਗੱਜਣ। ਹੈਂ? ਤੇ ਮਾਮਾ ਜੀ ਆਂਦੇ ਵੀ ਤੁਹਾਨੂੰ ਅਸੀਂ ਵਿੱਚੋਂ ਕੱਢ ਲੈਣਾ, ਬਾਅਦ 'ਚ ਦੇ ਲੈਣੀ ਰਜਾਈ। ਇਹ ਪਰ ਵਹਿਮ ਜੇ, ਅਸੀਂ ਨਹੀਂ ਜੇ ਕੱਢਣਾ।
ਇਹ ਹੁਣ ਤੁਹਾਡੀ ਮਰਜ਼ੀ ਆ, ਫਿਰ ਮਾਮਾ ਜੰਜੇ ਖੜਨਾ ਕਿ ਨਹੀਂ ਖੜਨਾ।
ਅਸੀਂ ਨਹੀਂ ਜੇ ਕੱਢਣਾ।
ਜੰਜੇ ਲੈ ਜਾਂਗੇ।
ਜੰਜੇ ਲੈ ਜਾਂਗੇ।
ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ, ਲੈ ਜਾਣਾ ਏ। ਜੰਜੇ ਲੈ ਜਾਣਾ ਏ।
ਗੱਡੀ ਮੈਂ ਕਹਿ ਰਿਹਾ।
ਓਦਾਂ ਮਾਮੇ ਨੇ ਨਾ ਜਿਹੜਾ ਸੀਨ ਕੀਤਾ ਕਿ ਕੰਨ ਜਿਹਾ ਲਾ ਕੇ, ਮੈਂ ਕਿਹਾ ਯਾਰੀ ਫੀਲਿੰਗ ਉਤਲੇ ਲੈਵਲ ਦੀ।
ਆ ਚੋਰੀ ਹੋਣੀ। ਏ ਜੋਤੀ, ਇੱਕ ਮਿੰਟ। ਓਏ ਆਵੇ ਚੋਰੀ ਹੋਣ ਡਈ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਵਧੀਆ ਬਣੀ ਆ।
ਉਹ ਬੈਠੇ ਹੀ ਅੰਦਰ।
ਉਹ ਅੰਦਰ ਤੇ ਬੰਦੇ ਬੈਠੇ, ਮੈਨੂੰ ਕਹਿੰਦੇ ਘਰ ਹੀ ਕੋਈ ਨਹੀਂ।
ਮੋਹਤਬਰ ਅੰਦਰ ਬੈਠੇ ਗਾੜੀ।
ਚੱਲ ਹੁਣ ਅੱਗੋਂ ਬਣਾ ਸੀ।
ਕਿਰਪਾਨਾਂ ਲੈ ਕੇ ਵੱਡੇ ਬਰਛੇ ਵਾਲੇ।
ਚਲੋ ਜੀ, ਅੰਦਰ ਚਲੋ।
ਤੁਸੀਂ ਬਾਹਰ ਆ ਜਾਓ।
ਅਸੀਂ ਤੇ ਬਾਹਰ ਹੀ ਆ।
ਤੁਸੀਂ ਚੱਲ ਜਾਓ, ਕੈਮਰਾਮੈਨ ਦੇ ਪਿੱਛੇ ਹੀ ਰਹਿਣਾ ਵਾ ਬਸ।
ਵੀਡੀਓ ਚੱਲਣ ਡਈ ਪੂਰੇ ਜ਼ੋਰਾਂ ਤੇ। ਆਹ ਚੰਗਾ ਭਲਾ ਮਾਮਾ ਚੋਰ
ਉਹ ਚਾਬੀ ਉਹ ਵਿੱਚ ਨਜ਼ਰ ਆਉਣੀ ਆ।
ਮੈਂ ਕਹਿ ਰਿਹਾ।
ਚਾਬੀ ਲੱਗੀ, ਚਾਬੀ ਕੱਢ ਲਈ ਪਹਿਲਾਂ।
ਚਾਬੀ ਅੰਦਰ ਲੈ ਬਣਾ।
ਮੈਂ ਕਹਿਣ ਡਿਆ, ਸਾਡਾ ਚੰਗਾ ਭਲਾ ASI ਮਾਮਾ ਕੀ ਬਣਾਇਆ, ਸਾਡਾ ASI ਮਾਮਾ ਕੀ ਬਣਾਇਆ ਓਏ। ਓਏ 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 ਦੀਦੀ, ਮੈਂ ਕੀ ਕਹਿਣ ਡਿਆ? ਮਾਰਦਾ। ਦੀਦੀ, ਦੀਦੀ।
ਮੈਂ ਕਿਹਾ ਵਿਆਹ ਵਾਲੇ ਦਿਨ ਵੀ ਵਿਆਹ ਵਾਲੇ ਮੁੰਡੇ ਨੂੰ ਵਿਆਹ ਵਾਲੇ ਘਰੇ ਹੀ ਕੰਮ ਲਾਈ ਰੱਖਣ ਡੇ ਆ।
ਘਰੇ। ਮੇਰੇ ਵਿਆਹ ਦਾ ਘਰ ਦਾ ਚੋਰੀ ਕਰਨ ਆ ਗਏ ਆ।
ਆਹੋ, ਤੁਹਾਡੇ ਵਿਆਹ 'ਚ ਚੋਰੀ ਕਰਨ ਆ ਗਏ।
ASI ਮਾਮਾ ਜਿਹੜਾ ਚੋਰ ਬਣਾਇਆ।
ਉਹਨੂੰ ਭਾਵੇਂ ਸੱਚੀ ਬਾਜੀ ਕਹਿਣ, ਤੂੰ ਤੇ ਆਪ ਚੋਰ ਆ ਤੇ ਤੂੰ ਹੋਰ ਕੀ ਸਿੱਖਿਆ ਦੇਣੀ ਆ।
ਦੂਜਿਆਂ ਨੂੰ ਕੀ ਕਰਨਾ ਓਏ।
ਉਹ ਖੁਸ਼ ਬੜੇ ਜੀ ਵੀਡੀਓ ਬਣਾਉਣ ਚ, ਹੈ ਨਾ?
ਨਾ, ਮਾਮਾ ਇਸ ਚੀਜ਼ ਨੂੰ ਬਹੁਤ ਖੁਸ਼ ਆ। ਮਾਮੇ ਨੂੰ, ਮਾਮਾ ਬਹੁਤ ਸਪੋਰਟਿਵ ਜਿਹਾ ਵਾ ਜਿੱਦਾਂ।
ਅਸਲ 'ਚ ਜਿੰਨੇ ਵੀ ਕੰਮ ਕਰਨ ਵਾਲੇ ਬੰਦੇ ਆ ਨਾ, ਮੁੰਡੇ ਆ, ਜਨਾਨੀਆਂ ਵਾ, ਸਾਰੀਆਂ ਤਾਂ ਇੱਥੇ ਆ। ਸਾਡੇ ਕੋਲ ਤਾਂ ਵਿਚਾਰੇ ਹੈ ਹੀ ਨਹੀਂ, ਕੋਈ ਮਟੀਰੀਅਲ ਹੀ ਨਹੀਂ ਹੈਗਾ।
ਉਧਰ ਉਧਰ ਮੈਡਮ ਵੱਲ।
ਯਾਰ, ਬਰਾਤ ਦੀ ਤਿਆਰੀ ਆ।
ਹੁਣ ਤੋਂ ਹੀ?
ਹੋਰ ਸਿਰ ਸੁਰ ਨਹਾ ਲਿਆ।
ਨਹੀਂ ਨਹੀਂ, ਵਧੀਆ ਵਧੀਆ, ਕੱਲ ਨੂੰ ਸਵੇਰੇ ਅਰਲੀ ਮਾਰਨਿੰਗ।
ਲੱਗੇ ਨਾ ਹੁਣ। ਆਪਾਂ ਪਤਾ ਕੀ ਕਰਨਾ ਵਾ? ਆਪਾਂ ਰਾਤ ਨੂੰ ਤਿਆਰ ਹੋ ਜਾਣਾ ਵਾ ਤੇ ਇੱਥੇ ਤੱਕ ਰਜਾਈ ਰੱਖਣੀ ਆ।
ਬਸ।
ਬਸ। ਸਵੇਰੇ ਉੱਠਣਾ ਵਾ, ਮੂੰਹ ਧੋਣਾ ਵਾ ਤੇ ਤਿਆਰ ਹੋ ਕੇ ਚੱਲ ਜਾਣਾ।
ਚੁੱਪ ਕਰ ਜੋ, ਆਂਦੇ ਚੁੱਪ ਕਰ ਗਾਇਸ।
ਵਿਚਾਰੀ ਦਾ।
ਆਏ ਮੇਰੇ
ਇੱਥੇ ਹੈਗਾ ਬਸ।
ਚਲੋ ਰੈਡੀ, 1, 2, 3।
ਭਾਜੀ, ਕੀ ਸੋਚੀ ਜਾਂਦੇ ਜੇ? ਮੈਂ ਦੁਕਾਨ ਤੇ ਵਾਪਸ ਜਾਣਾ।
ਹਾਂ, ਆ ਜਾਓ, ਆ ਜਾਓ ਭਾਜੀ, ਆ ਜਾਓ।
ਕਿਹੜਾ ਖੋਲਣਾ ਦੁਕਾਨ ਚੋਂ?
ਇਹਨੂੰ ਖੋਲੋ ਤੁਸੀਂ ਭਾਜੀ। ਹਾਂ, ਇਹਨੂੰ ਖੋਲੋ।
ਇਹ ਲੌਕ ਲੱਗਾ ਤੇ ਉਹ ਨਹੀਂ ਖੋਲਿਆ।
ਆ ਸਹੀ ਹੈ, ਸਹੀ ਹੈ ਮੇਰੇ। ਸਹੀ ਹੈ, ਸਹੀ ਹੈ ਮਾਮਾ ਜੀ, ਸਹੀ ਹੈ। ਤੁਰੇ ਜਾਂਦੇ ਤੁਸੀਂ ਇੱਧਰ ਮੇਰੇ ਕਮਰੇ ਵੱਲ ਨੂੰ ਤੁਰੇ ਜਾਂਦੇ ਆ। ਇੱਥੇ ਖਜ਼ਾਨਾ ਲੱਭਣਾ ਤੁਹਾਨੂੰ ਭਈਆ ਹਨਾ?
ਖਜ਼ਾਨਾ ਰੱਖ ਕੇ ਆਏ।
ਆਪਣਾ ਰੱਖ ਕੇ ਆਏ ਆ।
ਲੱਭਣਾ ਵੀ ਅਸੀਂ ਤਾਂ ਰੱਖਿਆ।
ਕੌਣ ਕਿਹਾ ਨਾਲ ਕੇ ਸਬੂਤ ਹੈਗੇ ਆ।
ਆਪਣੇ ਵਾਲਾ ਖਜ਼ਾਨਾ ਬਾਹਰ। ਭਰਾਵਾ, ਸਾਡੇ ਘਰ ਦੀ ਚੋਰੀ ਹੋਣ ਡਈ, ਵੇਖੋ।
ਇਹ ਸਾਰਾ
ਕੀ ਚੱਲਣ ਡਿਆ? ਪ੍ਰਧਾਨ ਜੀ, ਪਤਾ ਗਲਤ ਗੱਲ ਆ, ਤੁਸੀਂ ਸਾਡੇ ਏਐਸਆਈ ਨੂੰ ਚੋਰ ਬਣਾ ਕੇ ਬੈਠੇ ਆ।
ਚੋਰ ਨਹੀਂ ਆ ਉਹ, ਕਾਰੀਗਰ ਵਾ ਉਹ, ਤਾਲੇ ਖੋਲਣ ਵਾਲੇ ਆ। ਉਹ ਚੋਰ ਥੋੜੀ, ਚੋਰ ਤੇ ਨਾਲ ਵਾ ਨਾਲ।
ਧੱਕਾ ਹੋਣਾ ਵਾ।
ਚੋਰ ਤਾਂ ਭਾਈਆ ਵਾ।
ਪਰ ਗੱਲ ਇਹ ਆ ਨਾ, ਉਹਨਾਂ ਦੀ ਅੱਖ, ਤੁਹਾਨੂੰ ਉਹ ਚੀਜ਼ ਸਮਝਦਾ ਵਾ, ਪਰ ਉਹਨਾਂ ਦੀ ਅੱਖ ਵੀ ਤੇ ਪੁਲਿਸ ਵਾਲੀ ਆ ਨਾ, ਇਹ ਅੱਖੋਂ ਨਾ।
ਕਹੋ ਤਾਈਓ ਤੇ ਤਾਲੇ ਖੋਲਣ ਦੇ ਪੁਲਿਸ, ਕਿਉਂਕਿ ਸਾਰੇ ਤਾਲੇ ਖੋਲ ਦਿੰਦੀ ਆ।
ਪੁਲਿਸ ਕੋ ਹਰ ਤਾਲੇ ਦੀ ਚਾਬੀ ਹੈ।
ਇਹ ਚਾਬੀ ਵਾਹਵਾ ਟੌਪ ਦੀ ਰੱਖੀ ਦੀ।
ਵੱਖਰੀ ਗੱਲ, ਧੱਕਾ ਹੀ ਹੋਣਾ ਵਾ।
ਚਲੋ ਚਲੀਏ ਜੀ, ਚਲੋ ਉਹ ਬੂਹੇ।
ਚੋਰੀ, ਚੋਰੀ, ਚੋਰੀ।
ਚੋਰੀ ਚੱਲਣ ਡਈ ਆ, ਚੋਰੀ ਚੱਲਣ ਡਈ ਇੱਥੇ।
ਹੁਣ ਕਲਿੱਪ ਬਣਾ ਲੈ ਜਿੱਦਾਂ ਐ ਆਉਂਦੇ ਨਾ, ਚਲੋ ਇੱਥੋਂ ਬਣਾ ਕਲਿੱਪ, ਠੀਕ ਆ?
ਆਹ ਵਾਲੇ ਘਰ ਚੋਰੀ ਚੱਲੀ ਜਾਂਦੀ ਆ ਸਾਹਮਣੇ ਸਾਰਿਆਂ ਦੇ। ਅਸੀਂ ਬੈਠੇ, ਅਸੀਂ ਖਲੋਤੇ ਵੇਖਣ ਡੇ ਆ।
ਕੁਛ ਨਹੀਂ ਕਰ ਸਕਦੇ।
ਕੋਈ ਨਹੀਂ ਕਰ ਸਕਦਾ। ਨਾ ਨਾ, ਇੱਕ ਆ ਹੁੰਦਾ ਉਸਤਾਦ ਜੀ।
ਇਹ ਚੋਰਾਂ ਨੂੰ ਕੈਪਚਰ ਕਰਨ ਦੇ।
ਇਹ ਕੈਪਚਰ ਕਰਨ ਡਿਆ ਵਾ।
ਚੋਰਾਂ ਨੂੰ ਕੈਪਚਰ ਕਰਨ ਦੇ।
ਚਲੋ ਦੋਰੇ।
ਜਿਹੜੀਆਂ ਰਾਤ ਦੀਆਂ ਖੱਲੀਆਂ ਪਈਆਂ, ਭੰਗੜਾ ਪਾ ਪਾ ਕੇ ਹੁਣ ਲਾ ਚੜੀ ਸੀਨ ਖਾਣਾ ਹੀ ਨਹੀਂ ਸਹੀ।
ਰੈਡੀ, ਚਲੋ।
ਹੱਸਿਓ ਨਾ ਹੁਣ, ਹੱਸਿਓ ਨਾ ਹੁਣ।
ਚਲੋ ਕਿਹੜੀ ਹੱਸ
ਕਰ ਲਓ, ਕਰ ਲਓ, ਕਰ ਲਓ। 1 2 3। ਮੈਂ ਕਰਾਂ
ਸਹੀ ਗੱਲ ਆ, ਵਿਨੋਦ ਨੂੰ ਗਾੜੀ ਕਰੋ।
ਸੈੱਟ ਹੋ ਕੇ ਆ ਗਿਆ ਸਾਡੇ ਕੋਲ ਤੀਜੀ ਵਾਰ।
ਉਹ ਵੀ ਦੇਖਦਾ ਕਿ ਮੈਂ
ਵੇਖਿਓ ਹੁਣ, ਚਲੋ ਥੱਲੇ ਹਾਂ।
ਇੱਥੇ ਅੱਗੇ ਖੱਲੀਆਂ ਪਈਆਂ, ਇਹ ਅੱਗੇ ਕਹਿੰਦੇ ਇੱਥੋਂ ਕੇ।
ਅਸੀਂ ਕਰੀਏ।
ਕਸੂਰ ਤੇ ਤੁਹਾਡਾ।
ਕਰਨ ਸਾ।
ਨਹੀਂ ਕਰਨਾ ਭਾਵੇਂ ਤਲਾ।
ਇੰਨਾ ਕਰੈਕਟਰ ਤੇ ਨਹੀਂ ਨਾ। ਬੜੀ ਲੋੜ ਨਹੀਂ ਕਰਾਉਂਦੇ ਓਏ।
ਵਿੱਕੀ, ਤੇਰੇ ਤੇ ਯਕੀਨ ਆ ਤੂੰ ਵੀ ਇਹ ਕੰਮ ਕਰੇਗਾ?
ਚਲੋ।
ਰੈਡੀ?
ਮੈਂ ਪੁੱਛਿਆ ਕੰਮ।
ਹਾਂ।
ਚੱਲ ਬਈ।
ਹਾਂਜੀ, ਰੈਡੀ, ਚਲੋ, 1 2 3। ਬਸ ਬਸ ਬਸ, ਬਸ, ਰੁਕ ਜਾਓ।
ਆਏ ਹਾਏ।
ਚਲੋ, ਪਿੱਛੇ ਹੋ ਜਾਓ ਥੋੜ੍ਹਾ। ਸੁਣੋ ਮੇਰੀ ਗੱਲ।
ਕਰਨਾ ਜਾ। ਆ ਜਾ ਤੂੰ ਵੀ।
ਤੁਸੀਂ ਉਹਨਾਂ ਨੂੰ ਵੇਖ ਲਿਆ ਵਾ।
ਮੈਂ ਤਾਂ ਪੁੱਛਣਾ ਨਾ।
ਤੁਸੀਂ ਉਹਨਾਂ ਨੂੰ ਵੇਖ ਲਿਆ ਵਾ, ਹੁਣ ਨਾਲ ਹੀ ਇੰਪ੍ਰੈਸ਼ਨ ਹੋ ਸਕਦੇ ਹੋਏ ਨੇ ਤੁਹਾਡੇ, ਠੀਕ ਆ? ਰੈਡੀ? ਚਲੋ, 1 2 3।
ਉਹਦੇ ਪੈਰ ਤੇ ਫੇਰ ਆ ਗਿਆ ਮੇਰਾ। ਅੱਗੇ ਕਰਨ ਨਹੀਂ ਲੱਗਦਾ। ਅੱਗੇ ਪਤਾ ਹੁੰਦਾ ਕਿ ਕਰਨ ਨੂੰ ਕਹਿੰਦੇ ਤੂੰ ਮਗਰ ਰਹਿਣਾ ਵਾ, ਜਦੋਂ ਤੁਰੇ ਨਾ ਕਰਦੇ ਐ ਦੀ ਲੰਘ ਗਿਆ ਮੇਰੇ ਪੈਰਾਂ ਨੂੰ ਜ਼ਿਆਦਾ। ਚਲੋ ਚਲੋ ਚਲੋ।
ਸੁਣੋ ਮੇਰੀ ਗੱਲ, ਮੇਰੀ ਗੱਲ ਸੁਣੋ। ਹੁਣ ਪਰਫੈਕਟ ਕਿਹਨੂੰ ਆਖੀਏ, ਭਾਜੀ ਨੂੰ ਕਿ ਤੁਹਾਨੂੰ ਆਖੀਏ? ਤੁਸੀਂ ਰੋਜ਼ ਕੰਮ ਕਰਦੇ ਹੋ, ਮੈਂ ਪਹਿਲੇ ਦਿਨ ਕੰਮ ਕੀਤਾ।
ਭਾਜੀ ਨੂੰ ਪਰਫੈਕਟ ਕਿਹਨੂੰ ਆਖੀ ਜਾਂਦੇ? ਭਾਜੀ ਨੂੰ। ਚਲੋ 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 ਬਾਬੇ ਨਾਲ ਲਾ ਦਿਓ।
ਰੈਡੀ? ਚਲੋ, 1 2 3।
ਇੱਕ ਮਿੰਟ ਰੁਕ ਜਾ। ਚਲੋ ਪਹਿਲਾਂ।
ਨਹੀਂ ਯਾਰ, ਮੈਂ ਗਾੜੀ ਖਲੋਤਾ ਨਾ, ਹੱਥ ਇੰਨਾ ਗਾੜੀ ਪਾਏ ਮੇਰੇ ਤੋਂ, ਤੁਸੀਂ ਮਗਰ ਜੇ ਮੇਰੇ ਨਾਲ।
ਓਏ ਯਾਰ।
ਪਾਓ ਨਾ।
ਚਲੋ ਚਲੋ।
ਉਹਨੇ ਦੋਵਾਂ ਇੱਥੇ ਹੱਥ ਪਾਇਆ, ਮੈਂ ਇੱਥੇ।
ਮੁੱਕਾ ਤਾਂ ਇੱਥੇ ਹੀ ਆ ਗਿਆ ਮੈਨੂੰ।
ਚੱਲ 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 ਚੱਲ।
ਰੈਡੀ, 1 2 3। ਮੇਰੀ ਗੱਲ ਸੁਣੋ, ਠੀਕ ਆ, ਤੁਸੀਂ ਆਏ ਸਹੀ ਜੇ, ਪਰ ਵਿੱਕੀ ਤੈਨੂੰ ਤਾਂ ਪਤਾ ਹੀ ਹੈ ਕਿ ਇਹ ਹੋ ਚੁੱਕਾ ਕਿ ਮੈਂ ਤੁਹਾਨੂੰ ਵੇਖ ਲਿਆ। ਤੁਹਾਡੇ ਉਸ ਗੇਟ ਤੋਂ ਬਾਅਦ ਮੈਂ ਤੁਹਾਨੂੰ ਵੇਖ ਲਿਆ, ਹੁਣ ਉਸ ਹਿਸਾਬ ਨਾਲ ਤੁਸੀਂ ਆਉਣਾ।
ਅੱਛਾ, ਤੁਸੀਂ ਨਾ ਵੇਖ ਲਿਆ ਵਾ।
ਸੁਣੋ, ਤੁਹਾਡਾ ਇੰਪ੍ਰੈਸ਼ਨ ਪਤਾ ਕੀ ਹੋਣਾ ਚਾਹੀਦਾ ਸੀ?
ਹਾਂਜੀ।
ਇੱਥੇ ਤੱਕ ਆਏ ਹੁਣ ਤੁਸੀਂ।
ਐ ਹੱਥ ਮਾਰ ਲੈਣੇ।
ਇੱਧਰ ਇੱਧਰ ਹੁਣ।
ਚੱਲ ਕੋਈ ਤੋਰਿਆ।
ਆਇਆ ਪੁੱਤ।
ਸਾਡੀ ਇੰਪ੍ਰੈਸ਼ਨ ਵੇਖਦੇ ਆ।
ਭਾਈ ਸੂਈ ਤੇ ਟਾਈਮ ਨਾਲ ਚਲੋ।
ਭਾਜੀ। ਠੀਕ ਹੈ, ਮੈਨੂੰ ਵੇਖ ਲਿਆ ਵਾ, ਹੁਣ ਤੁਸੀਂ ਆਰਾਮ ਨਾਲ ਆਉਣਾ।
ਪਹਿਲਾਂ ਇੰਪ੍ਰੈਸ਼ਨ ਦੇਣਾ ਇਹਨੂੰ ਬੰਦਾ।
ਚਲੋ, 1 2 3। ਚਲੋ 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 ਚਲੋ।
ਜਿਹੜਾ ਸੀਨ ਹੋਣਾ ਨਾ ਉਹ ਸੁੱਟਣ ਵਾਲਾ, ਉਹ ਤੇ ਮਾਈਕ ਲਾ ਦਿਓ ਤੇ ਬਾਕੀ।
ਆ ਉਹ ਤੇ
ਗਾਲਾਂ ਨਿਕਲ ਜਾਂਦੀ। ਚਲੋ, ਘੰਟਾ ਕਹਿਣਾ ਗੱਲ ਚਲੋ ਜਾਈ ਗਏ।
ਲੀਲੀ, ਮੈਂ ਤੇਰੇ ਵਿਆਹ ਨੂੰ।
ਕਰ ਲਈ ਤਿਆਰ ਮੈਂ।
ਚਲੋ ਹੁਣ ਦੱਸੋ, ਦੱਸੋ।
ਮੰਮਾ, ਕੋਈ ਹਥਿਆਰ ਤੇ ਕਰੋ ਇਧਰੋਂ।
ਨੈਕਸਟ ਇਹ ਆ।
ਕਿੱਦਾਂ ਤਈ?
ਤੁਸੀਂ ਉਹ ਨਾਲ ਚੱਲੇ ਸਿੱਧਾ ਹੀ ਮੇਰਾ ਇਹ ਖੋਲਣ ਇਹਨਾਂ ਅਜੇ ਤੱਕ ਤੁਹਾਨੂੰ ਵੇਖਿਆ ਨਹੀਂ ਆ।
ਪੱਲਾ ਫੜ ਲੈਣਾ ਇਦਾਂ। ਤੁਸੀਂ ਦੂਜੇ ਪਾਸੇ ਨੂੰ
ਤੁਸੀਂ ਸਿੱਧਾ ਮੇਰੇ ਵਾਂਗੂ ਹੋ ਜਾਣਾ।
ਆ ਕੰਡੇ।
ਹਾਂ ਪਾਉ।
ਕੰਡੇ ਹੋ। ਮੈਂ ਕਹਿਣਾ, ਭਾਜੀ ਤੁਸੀਂ ਕੌਣ? ਕਹਿਣਾ, ਉਹ ਅਸੀਂ ਇਸ ਘਰ ਦੇ ਮਾਲਕ।
ਤੂੰ ਸਾਨੂੰ
ਚੰਗਾ ਹੋਇਆ ਭਾਜੀ ਤੁਸੀਂ ਆ ਗਏ, ਆਹ ਫੜੋ ਆਪਣੀ ਅਮਾਨਤ।
ਮਾਲਕ ਕਿੱਥੇ ਤੁਹਾਡੀ?
ਅਮਾਨਤ।
ਨਹੀਂ, ਇਹ ਡਾਇਲੌਗ ਬੋਲਣ ਲੱਗੇ ਇੱਕ ਹੀ ਬੋਲੂਗਾ, ਇੱਕ ਜਣਾ ਬੋਲੂ ਕਿ ਸਾਰੇ। ਨਾਲੇ ਨਾ ਥੋੜਾ ਜਿਹਾ ਗੈਪ।
ਚਾਰ ਪੰਜ ਜਣੇ ਹੋਏ ਤਗੜੇ ਆ।
ਕਰਦੇ ਐਂ ਕਰੀ ਜਾਂਦਾ ਵਾ।
ਕਰਨ ਪਤਾ ਕਰਨ ਡਿਆ ਥੱਲੇ ਐ ਨਹੀਂ ਜਾਂਦਾ।
ਵੀ ਆ ਗਿਆ ਜੀ।
ਵੇ ਉਹਨੇ ਜੈਕਟ ਇਦਾਂ ਦੀ ਪਾਈ, ਮੈਂ ਕਿਹਾ ਕਲੀ ਕਿੱਥੋਂ ਲਵਾ ਆਇਆ?
ਚਲੋ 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 ਦੀਦੀ।
ਹਾਂ, ਚਲੋ ਇੱਧਰ ਕਰੋ ਮਗਰੋਂ।
ਉਹ ਪੁੱਤ ਵਿੱਚ ਨਾ ਨਹੀਂ ਹੈ, ਇੱਥੇ ਬੈਠਾ ਨਹੀਂ, ਤੂੰ ਉੱਠੀ ਨਾ।
ਇੱਧਰ ਹੋ, ਇੱਧਰ ਕਰਨਾ ਕਰਨਾ।
1 2 3।
ਹਾਂ ਵੀ, ਤੁਸੀਂ ਕੌਣ?
ਭਾਜੀ ਤੁਸੀਂ ਕੌਣ?
ਅਸੀਂ ਘਰ ਦੇ ਮਾਲਕ, ਸਾਨੂੰ ਪੁੱਛਣਾ ਅਸੀਂ ਕੌਣ?
ਆ ਭਾਜੀ ਆਪਣੀ ਅਮਾਨਤ ਫੜੋ ਪਹਿਲਾਂ ਤੇ ਆ ਚੈੱਕ ਕਰ ਲਓ, ਸਾਰਾ ਗਹਿਣਾ ਗੱਟਾ ਪੂਰਾ ਹੀ ਆ ਨਾ?
ਚੈੱਕ ਤੇ ਬਾਅਦ ਚ ਕਰਾਂਗੇ, ਤੇਰੇ ਤੋਂ ਕਿੱਥੋਂ ਆਇਆ?
ਭਾਜੀ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਵਾਂ, ਤੁਸੀਂ ਏਦਾਂ ਕਰੋ, ਇੰਨੇ ਗੁੱਸੇ 'ਚ ਨਾ ਆਓ, ਆਪਣੀਆਂ ਅੱਖਾਂ ਨਾ ਕੱਢੋ ਇੰਨੀਆਂ, ਤੁਸੀਂ ਆਰਾਮ ਨਾਲ ਮੇਰੀ ਪਹਿਲਾਂ ਗੱਲ ਸੁਣੋ। ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਵਾਂ, ਅਸਲ ਦੇ ਵਿੱਚ ਇੱਥੇ ਹੋਇਆ ਕੀ ਆ। ਭਾਜੀ ਗੱਲ ਪਤਾ ਕੀ ਆ ਕਿ ਮੈਂ ਨਾ ਲੰਘਣ ਡਿਆ ਸੀ ਸੜਕ ਥਾਣੀ ਤੇ ਪਤਾ ਤੇ ਮੈਨੂੰ ਹੈਗਾ ਸੀ ਵੀ ਇੱਥੇ ਵਿਆਹ ਹੋਣ ਡਿਆ ਵਾ। ਹੁਣ ਸਾਰੀ ਵੇਖੋ ਡੈਕੋਰੇਸ਼ਨ ਹੋਈ ਆ, ਕਿੰਨੀ ਸੋਹਣੀ ਚਾਨਣੀਆਂ ਲੱਗੀਆਂ ਵਾ। ਤੇ ਇਹ ਭਾਈ ਸਾਹਿਬ ਨਾ ਤੁਹਾਡੇ ਭਾਜੀ ਇੱਕ ਮਿੰਟ, ਹੁਣ ਏਦਾਂ ਨਾ ਨਾ ਕਰੋ, ਹੁਣ ਵੇਖੋ ਹੁਣ ਦਮ ਵੀ ਰੱਖੋ ਹੁਣ।
ਭਰਾ ਕੀ ਕਹੀ ਜਾਂਦਾ ਵਾ? ਭਰਾ ਤੂੰ ਮੈਨੂੰ ਕਿੱਥੋਂ ਰਈਏ ਤੋਂ ਲੈ ਗਿਆ ਵਾ? ਦੁਕਾਨ ਮੈਂ ਛੱਡ ਕੇ ਆਇਆ ਭਾਜੀ, ਮੈਨੂੰ ਆਪ ਲੈ ਕੇ ਆਏ।
ਭਾਜੀ ਦੱਸੋ, ਜੇ ਮੈਂ ਕੋਈ ਇਹੋ ਜਿਹਾ ਬੰਦਾ ਹੁੰਦਾ, ਵੱਟ ਵੱਟ ਚਪੇੜਾ ਮੂੰਹ ਤੇ ਮਾਰਦਾ।
ਮੈਨੂੰ ਪਤਾ ਲੱਗ ਗਿਆ ਜਦੋਂ ਇਹਨੇ ਧੌਣ ਨਾ ਰਕਵਾਈ, ਮੈਂ ਦੱਸ ਨਿਕਲ ਗਿਆ।
ਭਾਜੀ ਨੇ ਥੋੜ੍ਹਾ ਜਿਹਾ ਗਲਤ ਕਰਤਾ ਕੰਮ। ਭਾਜੀ ਮੈਨੂੰ ਗੱਲ ਤੇ ਤੁਹਾਡੇ ਤੇ ਲਿਆਉਣ ਦੋ।
ਤੇਰੀ ਗੱਲ ਸੁਣ, ਨਹੀਂ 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 ਨਹੀਂ, ਗਲਤ ਗੱਲ ਆ ਤੇਰੀ। ਇੰਨੀ ਗੱਲ ਥੋੜੀ ਸੁਣੀ ਜਾਣੀ ਭਾਜੀ।
ਆਹੋ।
ਸਾਰਾ ਕੁਝ
ਇਹ ਤੇ ਹੈ।
ਨਹੀਂ ਨਹੀਂ, ਗੱਲ ਮੈਂ ਕਰਦੀ ਆ। ਇਹਨੇ ਕਹਿਣਾ ਜਦੋਂ ਤੁਸੀਂ ਕੌਣ ਹੋ ਤੇ ਤੁਸੀਂ ਜਦੋਂ ਕਿਹਾ ਵੀ ਆ ਤੁਹਾਡੇ
ਪਰ ਉਹਦਾ ਇੱਕ ਗੱਲ ਦੱਸਾਂ, ਦੂਸਰੀ ਸੀਰੀਅਸ ਵੀਡੀਓ ਤੇ ਬਣ ਜਾਂਦੀ ਆ, ਕਮੇਡੀ ਵੀਡੀਓ ਬਹੁਤ ਔਖੀ ਬਣਦੀ।
ਤੇ ਫਿਰ ਤੁਸੀਂ ਕਹੋ।
ਨਹੀਂ ਨਾ ਫਿਰ
ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਕੁਝ ਵੀ। ਮੈਂ ਕਦੀ ਇੱਧਰ ਮੈਨੂੰ ਤਾਂ ਕੋਈ ਦੱਸਿਆ
ਉਹ ਨਹੀਂ, ਇੰਨੀ ਕੁ ਚੁੱਪ ਨਹੀਂ, ਉਹਨਾਂ ਨੇ ਸ਼ਾਨ ਕਰਵਾ ਦੇਣਾ ਵਾ।
ਲਿਆਓ ਮੈਂ ਬਣਾਵਾਂ।
ਮੈਨੂੰ ਕੋਈ ਸਮਝ ਨਹੀਂ ਲੱਗਣ ਡਈ, ਮੈਂ ਇਹਨਾਂ ਨੂੰ ਵੇਖਣ ਡਿਆ ਤੇ ਮੈਂ ਇਹਦੇ ਮੂੰਹ ਵੱਲ ਵੇਖਣ ਡਿਆ ਵੀ ਇਹ ਕੀ ਕਹਿਣ ਡਿਆ।
ਗੱਲ ਕੀ ਬਣ ਗਈ, ਇਹ ਨਹੀਂ ਪਤਾ ਲੱਗਣ ਡਿਆ।
ਤਾਂ ਨਹੀਂ ਮੈਂ ਕੁਝ ਬੋਲਣਾ, ਮੈਨੂੰ ਤਾਂ ਇਹ ਲੈ ਗਿਆ, ਮੈਨੂੰ ਇਹ ਥੋੜ੍ਹੀ ਪਤਾ।
ਚਲੋ ਦੀਦੀ, ਚਲੋ ਫੇਰ ਤੋਂ। ਹਾਂ ਬਈ, ਤੁਸੀਂ ਕੌਣ?
ਭਾਜੀ ਤੁਸੀਂ ਕੌਣ?
ਅਸੀਂ ਘਰ ਦੇ ਮਾਲਕ, ਸਾਨੂੰ ਪੁੱਛਣਾ ਅਸੀਂ ਕੌਣ?
ਆਹ ਫੜੋ ਭਾਜੀ, ਆਹ ਆਪਣੀ ਅਮਾਨਤ ਫੜੋ। ਆਹ ਵੇਖ ਲਓ ਵੀ ਸਾਰਾ ਗਹਿਣਾ ਗੱਟਾ ਪੂਰਾ ਹੀ ਆ ਨਾ?
ਇਹ ਤੇ ਬਾਅਦ ਚ ਵੇਖਾਂਗੇ, ਤੇਰੇ ਤੋਂ ਕਿੱਦਾਂ ਆਇਆ?
ਭਾਜੀ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਵਾਂ, ਤੁਸੀਂ ਮੇਰੀ ਆਰਾਮ ਨਾਲ ਗੱਲ ਸੁਣੋ। ਤੁਸੀਂ ਇਉਂ ਕਰੋ, ਅੱਖਾਂ ਉੱਖਾਂ ਨਾ ਕੱਢੋ ਮੇਰੀ, ਤੁਸੀਂ ਆਰਾਮ ਨਾਲ ਗੱਲ ਸੁਣੋ।
ਇੱਕ ਮਿੰਟ, ਗਲਤ ਹੋ ਗਿਆ ਫੇਰ।
ਭਾਜੀ ਕਵਲ ਨਾਲ ਨਹੀਂ ਵੇਖਣ ਦੇ ਹੁਣ। ਤੁਸੀਂ ਕਵਲ ਨਾਲ ਵੀ ਵੇਖੋ ਨਾ ਵੀ ਉਹ ਕੀ
ਇਹ ਕੰਮ ਗਿਆ ਵਾ। ਹਾਂ।
ਮੈਂ ਕਦੀ ਉਹਦੇ ਵੱਲ, ਕਦੀ ਉਹਦੇ ਵੱਲ।
ਕੀ ਲੱਗਾ ਵਾ ਕਹਿਣ?
ਵੀ ਸਾਡੇ।